ਤਕਨੀਕੀ ਟੀਮਸ ਨਾਲ ਤੇ ਵਿਜੀ ਹੈਂਡਕੁਪ ਟੈਕਨੀਕਲ ਐਂਡ ਹਿਊਮਨ ਐਂਡ ਵੀ ਵਰੇਬਲ ਟੂ ਇਹ ਬੰਦੇ ਅਸੀਂ ਆਇਡੈਂਟੀਫਾਈ ਕਰਕੇ ਤੇ ਫੜ ਲਏ ਜਿਹੜੇ ਕੁੱਲ ਅਸੀਂ ਫੜੇ ਹੈਗੇ ਇਹ ਹੈਗੇ ਜੀ ਪਰਮਜੀਤ ਸਿੰਘ ਤੇ ਜਸਪ੍ਰੀਤ ਸਿੰਘ ਦੋਨੋਂ ਲੋਕ ਜਿਹੜੇ ਦੇ ਰਹਿਣ ਆਲੇ ਆ ਤੇ ਇਹਨਾਂ ਦੀ ਗ੍ਰਿਫਤਾਰੀ ਪੈ ਚੁੱਕੀ ਹੈ ਤੇ ਦੋ ਇਹਾਂ ਦੇ ਨਾਲ ਹੋਰ ਸਾਥੀ ਸੀ ਮਨਿੰਦਰ ਸਿੰਘ ਤੇ ਸੁਖਵੀਰ ਸੀ ਬੇਸਿਕਲੀ ਇਹਨਾਂ ਦਾ ਮੋਟਿਵ ਜੋ ਇਹਨਾਂ ਨੇ ਵਾਰਦਾਤ ਤੋਂ ਅੰਦਾਜ਼ ਦਿੱਤਾ ਹੈ ਉਪ ਮੁਰਲੀ ਕੁਛ ਗਿਛ ਦੇ ਵਿੱਚ ਇਹ ਪਤਾ ਲੱਗ ਗਿਆ ਹੈਗਾ ਕਿ ਇਹ ਜੋ ਜਿਨ੍ਹਾਂ ਨੂੰ ਅਸੀਂ ਅਰੈਸਟ ਕੀਤਾ ਹੈ ਜੋ ਅਕਿਊਜ਼ਡ ਹੈ ਉਹ ਵੀ ਨਿਹੰਗ ਜਿਹਦੇ ਬੰਦੀਆਂ ਨਾਲ ਸੰਬੰਧ ਰੱਖਦੇ ਆ ਤਾਂ ਇਹਨਾਂ ਦਾ ਆਪਸੀ ਪਰਸਨਲ મતਭੇਦ ਸੀਗੇ ਕਈ ਵਿਚਾਰ ਜੋ ਹੁੰਦੇ ਰਿਲੀਜੀਅਸ ਤੇ ਬਾਕੀ ਪਰਸਨਲ ਐਨਿਮੋਸਿਟੀ ਸੀ ਜਿਸ ਕਰਕੇ ਕਿ ਇਹਨਾਂ ਨੇ ਜਿਸ ਨੇ ਕਤਲ ਕੀਤਾ ਉਸਨੇ देर रात ਨੂੰ ਇਕੱਠੇ ਹੋ ਕੇ ਕੌਨਸਪੀਰੇਸੀ ਰਚੀ ਗਿਆਜ ਜਿਹਾ ਸੀ ਉੱਥੇ ਪਹੁੰਚ ਕੇ ਇਹਦੇ ਘਰ ਦੇ ਵਿੱਚ ਹੀ ਵੜ ਕੇ ਇਹਨੂੰ ਵਾਰਦਾਤ ਨੂੰ ਅੰਜਾਮ ਦੇਵਾਂਗੇ। ਇਸ ਤਰੀਕ ਨੂੰ ਜਿਹੜਾ ਕਿ ਰੂੜੇ ਕੇ ਕਲਾ ਦੇ ਵਿੱਚ ਜਸਵਿੰਦਰ ਸਿੰਘ ਨਾਦ ਹੈ ਇੱਕ ਨਿਹੰਗ ਸਿੰਘ ਦਾ ਕਤਲ ਹੋਇਆ ਸੀਗਾ ਉਹਨਾਂ ਦੇ ਘਰ ਦੇ ਵਿੱਚ ਹੀ ਸ਼ਾਰਪ ਐਜਡ ਵੈਪਨਸ ਨਾਲ ਉਹ देर रात ਦੇ ਵਿੱਚ ਹੋਇਆ ਸੀਗਾ ਜਿੱਦਾਂ ਹੀ ਸਾਨੂੰ ਇਤਲਾਹ ਮਿਲੀ ਸਾਡੀ ਸਾਰੀ ਟੀਮਸ ਫੋਰੈਂਸਿਕ ਟੀਮ ਸਾਈਬਰ ਦੀ ਸਾਡੀ ਟੈਕਨੀਕਲ ਟੀਮਸ ਐਂਡ ਸੀਨੀਅਰ ਆਫਸਰਸ ਮੌਕੇ ਤੇ ਪਹੁੰਚ ਗਏ ਸੀਗੇ ਵੱਖ-ਵੱਖ ਟੀਮਾਂ ਅਸੀਂ ਬਣਾਈ ਸੀਗੀ ਅੰਡਰ ਦੀ ਸੁਪਰਵੀਜ਼ਨ ਆਫ ਐਸਪੀ ਡੀ ਸੰਦੀਪ ਮਾਨ ਜੀ ਡੀਐਸਪੀ ਤਪਾ ਮਾਨਵਜੀਤ ਸਿੰਘ ਐਂਡ ਇਨਚਾਰਜ ਸੀਆਈਏ ਬਲਜੀਤ ਸਿੰਘ ਐਸਐਚਓ ਰੂੜੇ ਕੇ ਕਲਾ ਇਨਸਪੈਕਟਰ ਜਗਜੀਤ ਸਿੰਘ ਤੇ ਹੋਰ ਵੀ ਸਾਡੇ ਜੋ ਟੈਕਨੀਕਲ ਵਿੰਗ ਦੇ ਮੁੰਡੇ ਹੈਗੇ ਵੱਖ-ਵੱਖ ਟੀਮਾਂ ਲਾ ਕੇ ਅਸੀਂ ਸੀਸੀਟੀਵੀ ਫੁਟੇਜ ਤੇ ਬਾਕੀ ਟੈਕਨੀਕਲ ਐਂਡ ਹਿਊਮਨ ਐਂਡ ਦੇ ਥਰੂ ਇਹਨੂੰ ਟਰੈਕ ਕੀਤਾ ਇਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਦੇ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਚਾਰ ਜਿਹੜੇ ਅਕਿਊਜ਼ ਹੈਗੇ ਪਰਮਜੀਤ ਸਿੰਘ ਮਨਿੰਦਰ ਸਿੰਘ ਜਸਪ੍ਰੀਤ ਸਿੰਘ ਤੇ ਸੁਖਵੀਰ ਸਿੰਘ ਇਹ ਵੀ ਨਿਹੰਗ ਜਥੇਬੰਦੀਆਂ ਨਾਲ ਹੀ ਸੰਬੰਧ ਰੱਖਦੇ ਆ ਇਹਨਾਂ ਦਾ ਆਪਸੀ মতਪੇਦ ਸੀਗੇ ਕਈ ਮੁੱਦਿਆਂ ਦੇ ਵਿੱਚ ਕੁਝ ਗੱਲਾਂ ਹੋਰ ਵੀ ਅਸੀਂ ਡੀਟੇਲ ਦੇ ਵਿੱਚ ਪਤਾ ਕਰਾਂਗੇ ਬਸ ਉਸ ਦਿਨ ਇਹ ਰਾਤ ਨੂੰ ਦੇਰ ਇਨਟੌਕਸੀਕੇਟਿਡ ਤੇ ਇਹਨਾਂ ਨੇ ਐਦਾਂ ਕਰਕੇ ਕਦਮ ਠਾਇਆ ਕਾਂਸਪੀਰੇਸੀ ਰੱਜੀ ਕੀ ਵੀ ਚਾਰੋਂ ਬੰਦੇ ਦੋ ਮੋਟਰਸਾਈਕਲਾਂ ਤੇ ਹਥਿਆਰਾਂ ਨਾਲ ਲੈਸ ਹੋ ਕੇ ਉਹਦੇ ਘਰ ਦੇ ਵਿੱਚ ਐਂਟਰ ਹੁੰਦੇ ਆ ਫੋਰਸਫੁਲੀ ਉਹ ਰਾਤ ਨੂੰ ਉੱਥੇ ਇਕੱਲਾ ਹੀ ਹੁੰਦਾ ਹੈ ਘਰ ਦੇ ਵਿੱਚ ਤੇ ਉਹਦੇ ਤੇਜ ਹਥਿਆਰਾਂ ਨਾਲ ਕਾਫੀ ਵਾਰ ਕਰਦੇ ਆ ਕਿ ਮੌਕੇ ਤੇ ਉਦੀ ਡੈਥ ਹੋ ਜਾਂਦੀ ਹੈ ਉਸ ਤੋਂ ਬਾਅਦ ਉਹ ਆਪਣੇ ਵਹੀਕਲਸ ਦੇ ਨਾਲ ਹਥਿਆਰਾਂ ਨਾਲ ਉੱਥੋਂ ਰਫੂ ਚੱਕਰ ਹੋ ਜਾਂਦੇ ਆ ਤੇ ਨਿਕਲ ਜਾਂਦੇ ਭੱਜ ਜਾਂਦੇ ਤੇ ਸਾਡੀ ਟੀਮਸ ਨੇ ਕਾਫੀ ਵਧੀਆ ਕੰਮ ਕੀਤਾ ਹੈ ਤੇ ਉਹਦੇ ਵਿੱਚੋਂ ਦੋ ਬੰਦਿਆਂ ਨੂੰ ਅਸੀਂ ਜਿਹੜੇ ਕਿ ਪਰਮਜੀਤ ਸਿੰਘ ਤੇ ਜਸਪ੍ਰੀਤ ਸਿੰਘ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਤੇ ਜਿਹੜੇ ਵੈਪਨਸ ਉਹਨਾਂ ਨੇ ਯੂਜ਼ ਕੀਤੇ ਸੀਗੇ ਐਂ ਵਹੀਕਲ ਮੋਟਰਸਾਈਕਲ ਯੂਜ਼ ਕੀਤਾ ਸੀਗਾ ਉਹ ਵੀ ਬਰਾਮਦ ਕਰ ਲਿਆ ਹੈਗਾ ਸਰ ਕਾਰਨ ਕੀ ਦੱਸਿਆ ਜਾ ਰਿਹਾ ਹੈ ਕਿ ਇਹ ਪਹਿਲਾਂ ਗਵਾਹ ਵੀ ਸੀ ਪਹਿਲਾਂ ਵੀ ਇੱਕ ਨਿਕ ਜੀ ਦਾ ਅਧਿਕਰਨ ਇੱਕ ਗੱਲ ਆ ਰਹੀ ਹੈ ਕਿ ਪਹਿਲਾਂ ਇੱਕ ਕਤਲ ਹੋਇਆ ਸੀਗਾ ਉਹਦੇ ਵਿੱਚ ਗਵਾਹ ਸੀਗਾ ਬਾਅਦ ਦੇ ਵਿੱਚ ਇਹਨਾਂ ਦੇ ਕੁਝ ਗਵਾਹੀ ਨੂੰ ਲੈ ਕੇ ਰੋਲਾ ਪੈ ਗਿਆ ਤੇ ਬਾਕੀ ਵੀ ਇਹਨਾਂ ਦਾ ਆਪਸੀ ਕੋਈ ਮਤਭੇਦ ਚੱਲਦੇ ਹੀ ਰਹਿੰਦੇ ਸੀਗੇ ਕਈ ਰਿਲੀਜੀਅਸ ਮੁੱਦੇ ਆ ਤੇ ਤੇ ਬਾਕੀ ਵੀ ਕਈ ਵਿਊਜ਼ ਅਲੱਗ-ਅਲੱਗ ਸੀ ਸਰ ਇਹ ਕੋਈ ਦਲ ਨਾਲ ਵਾਲੀ ਨਹੀਂ ਜਿਵੇਂ ਗੁੱਡਾ ਦਲ ਨੇ ਕੋਈ ਐਡਾ ਐਸਾ ਕੋਈ ਨਹੀਂ ਐਡਾ ਦਲ ਵਾਲਾ ਨਹੀਂ ਇਹ ਇੰਡੀਵਿਜੂਅਲੀ ਇਹਨਾਂ ਨੇ ਆਪਸ ਵਿੱਚ ਹੀ ਚਾਰਾ ਨਹੀਂ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਬੈਕ ਦੇ ਵਿੱਚ ਕੋਈ ਦਲ ਹੋਏ ਐਦਾਂ ਦੀ ਗੱਲ ਹਾਲੇ ਕੋਈ ਸਾਹਮਣੇ ਨਹੀਂ ਹੈ ਤੇ ਬਾਕੀ ਦੋਵਾਂ ਦਾ ਸਰ ਉਹ ਵੀ ਜੀ ਸਾਡੀ ਟੀਮਜ਼ ਲੱਗੀ ਹੋਈਆਂ ਕੁਝ ਲੀਡਸ ਹੈਗੀ ਸਾਡੇ ਕੋਲ ਤੇ ਛੇਤੀ ਉਹਨਾਂ ਨੂੰ ਵੀ ਫੜ ਲਾਂਗੇ ਅਸੀਂ ਠੀਕ ਹੈ ਜੀ ਇਹ ਜੋ ਪਰਚਾ ਦਿੱਤਾ ਸੀਗਾ ਬਿਕੋਜ਼ ਇਹ ਇੱਕ ਤਰੀਕ ਨੂੰ ਵਾਰਦਾਤ ਹੋਈ ਉਸ ਦਿਨ ਤੋਂ ਨਵੇਂ ਕਾਨੂੰਨ ਅ ਅਮਲ ਚ ਆਗੇ ਸੀਗੇ ਤੇ ਅਸੀਂ 1031 ਤੇ 35 ਭਾਰਤੀ ਨਿਆਇ ਸੰਹਿਤਾ ਉਹਦੇ ਵਿੱਚ ਇਹ ਪਰਚਾ ਦਿੱਤਾ ਸੀ ਕਿੰਨੀ ਉਮਰ ਹੈ ਜੀ ਇਹਨਾਂ ਦੀ ਇਹ ਜੀ ਨੀਅਰ ਅਬਾਊਟ 30ਸ ਦੇ ਅਰਾਊਂਡ ਹੋਗੀ ਇਹਨਾਂ ਦੀ ਬਰਾਮਦ ਕੀਆ ਗਿਆ ਇੱਕ ਜੀ ਇਹਨਾਂ ਤੋਂ ਕਿਰਪਾਨ ਹੋਈ ਹੈਗੀ ਤੇ ਇੱਕ ਖੰਡਾ ਹੈਗਾ ਲੋਹੇ ਦਾ ਉਹ ਵੀ ਬਰਾਮਦ ਹੋਇਆ ਤੇ ਇੱਕ ਮੋਟਰਸਾਈਕਲ ਹੋਰ ਵੀ ਮੁਕੰਮਲ ਮਰਜਾ ਜੀ ਹਾਲ ਕੀ ਘੜੀ ਕੋਈ ਨਾ ਦਾ ਬੈਕਗਰਾਉਂਡ ਕ੍ਰਿਮੀਨਲ ਬੈਕਗਰਾਉਂਡ ਨਹੀਂ ਆਇਆ ਸਾਹਮਣੇ ਬਟ ਅਬੀ ਰਿਮਾਂਡ ਤੇ ਇਹਨਾਂ ਨੂੰ ਲਿਆ ਗਿਆ ਹੈ ਤੇ ਡੀਟੇਲ ਦੇ ਵਿੱਚ ਹੋਰ ਪੁੱਛਗਿੱਛ ਕਰਾਂਗੇ ਇਹ ਇਹਨਾਂ ਦੇ ਲੋਹਿਆਣੀ ਵੀ ਕਾਹੜਾ ਹੈ ਕਿਛੇ ਨਹੀਂ ਤੁਸੀਂ ਵੀ ਉਹਨਾਂ ਨਾਲ ਕੋਈ ਸੰਬੰਧ ਨਹੀਂ ਨਹੀਂ ਉਹਨਾਂ ਨਾਲ ਇਹਨਾਂ ਦਾ ਕੋਈ ਸੰਬੰਧ ਸਾਹਮਣੇ ਨਹੀਂ ਆਇਆ ਇਹ ਇੱਕ ਇੰਡੀਵਿਜੂਅਲ ਵਾਰਦਾਤ ਸੀਗੀ ਜੋ ਇਹਨਾਂ ਨੇ ਅੰਜਾਮ ਦਿੱਤਾ ਆ ਆਪਸੀ ਕੋਈ ਪਰਸਨਲ ਐਨਿਮੋਸਿਟੀ ਨੂੰ ਲੈ ਕੇ ਸਾਰੇ ਨਵੇਂ ਕਾਨੂੰਨਾਂ ਤੇ ਇਹ ਪਹਿਲਾ ਮਕਦਮਾ ਜੀ ਕਤਲ ਦਾ ਨਹੀਂ ਇਹ ਜੀ ਹੋਰ ਹਾਂ ਪਹਿਲਾ ਮਕਦਮਾ ਕਤਲ ਦਾ ਜ਼ਿਲ੍ਹੇ ਦੇ ਵਿੱਚ ਹੋਇਆ ਸੀਗਾ